ਪਿੰਡ ਲੋਧੀਪੁਰ ਬਰੋਟੂ ਬਾਸ ਹਿਮਾਲਿਆ ਸਕੈਨ ਦੇ ਨਜ਼ਦੀਕ ਲਾਲ ਸਿੰਘ ਯਾਦਵ ਦੇ ਘਰ ਸਵੇਰ ਦੇ ਸਮੇਂ ਜਦੋਂ ਕਾਰੀਗਰ ਛੋਲੇ ਭਟੂਰਿਆਂ ਦਾ ਸਮਾਨ ਬਣਾ ਰਹੇ ਸਨ ਤਾਂ ਅਚਾਨਕ ਸਿਲੰਡਰ ਨੂੰ ਅੱਗ ਲੱਗ ਗਈ, ਜਿਸ ਨੂੰ ਲੋਕਾਂ ਅਤੇ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਕਾਬੂ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਸਰਪੰਚ ਬਾਬੂ ਰਾਮ ਨੇ ਦੱਸਿਆ ਕਿ ਸਵੇਰੇ ਛੇ ਵਜੇ ਦੇ ਕਰੀਬ ਜਦੋਂ ਉਹ ਦੁਕਾਨ ਤੇ ਆਏ ਤਾਂ ਉਹਨਾਂ ਨੇ ਦੇਖਿਆ ਕਿ ਲਾਲ ਸਿੰਘ ਯਾਦਵ ਦੇ ਘਰ ਵਿੱਚੋਂ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸਨ। ਜਦੋਂ ਉਹਨਾਂ ਆ ਕੇ ਦੇਖਿਆ ਤਾਂ ਸਿਲੰਡਰ ਨੂੰ ਅੱਗ ਲੱਗੀ ਹੋਈ ਸੀ। ਇਸ ਤੋਂ ਬਾਅਦ ਉਹਨਾਂ ਨੇ ਲੋਕਾਂ ਦੀ ਮਦਦ ਨਾਲ ਘਰ ਵਿੱਚੋਂ ਗੱਡੀ ਅਤੇ ਐਕਟਿਵਾ ਨੂੰ ਬਾਹਰ ਕੱਢਿਆ। ਜਿਸ ਸਿਲੰਡਰ ਨੂੰ ਅੱਗ ਲੱਗੀ ਹੋਈ ਸੀ ਉਸ ਨੂੰ ਪਾਣੀ ਅਤੇ ਰੇਤ ਪਾ ਕੇ ਬੁਝਾਉਣ ਦੀ ਕੋਸ਼ਿਸ਼ ਕੀਤੀ ਅਤੇ ਸਿਲੰਡਰ ਨੂੰ ਘਰ ਤੋਂ ਬਾਹਰ ਕੱਢਿਆ। ਇਸ ਦੌਰਾਨ ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀ ਗੱਡੀ ਅਤੇ ਸਥਾਨਕ ਸਿਟੀ ਇੰਚਾਰਜ ਏਐਸਆਈ ਜਸਮੇਰ ਸਿੰਘ ਵੀ ਮੌਕੇ ਤੇ ਪੁੱਜ ਗਏ। ਪੂਰੀ ਜਾਣਕਾਰੀ ਲਈ ਦੇਖੋ ROJANA SHRI ANANDPUR SAHIB ਦੀ ਇਹ ਰਿਪੋਰਟ।
ਬਣਾ ਦੇ ਮੌਕੇ ਤੇ ਤੁਸੀਂ ਆਪਣੇ ਇੰਨਾ ਹੀ ਬਹੁਤ ਹੈ, ਤੁਸੀਂ ਭੱਜ ਕੇ ਆ ਤਾਂ ਗਏ ਜੀ ਇੱਥੇ, ਜਿਹੜਾ ਮੌਕਾ ਸਾਹਮਣੇ ਜੀ।
ਚਲੋ ਇਹ ਸਾਡੀ ਡਿਊਟੀ ਹੈ। ਮੈਂ ਤਾਂ ਨਹਾਉਣ ਲਈ ਹਲੇ ਗੀਜ਼ਰ ਚਲਾਇਆ ਹੀ ਸੀਗਾ ਜਾਂਦੇ ਨੂੰ, ਮੈਂ ਕਿਹਾ ਜਾ ਕੇ ਨਾਲ ਉੱਧਰ ਬਾਬਿਆਂ ਦਾ ਹੋ ਗਿਆ ਵਾ ਨਾ ਰਾਤ ਦਾ, ਕਿਲ੍ਹਾ ਆਨੰਦਗੜ੍ਹ ਵਾਲੇ ਬਾਬੇ
ਹੈਂ? ਹਾਂਜੀ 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 ਉਹ ਵੀ ਪੂਰਾ ਹੋ ਗਿਆ।
ਉਹ ਪੂਰੇ ਹੋ ਗਏ ਉਹਨਾਂ ਦੇ।
ਅੱਛਾ, ਅੰਦਰ ਸਮੱਸਿਆ ਦਾ ਲਗਾ ਆ, ਉਹ ਸੜ ਗਿਆ ਨਾ।
ਇੱਕ ਮਿੰਟ, ਦੁਬਾਰੇ ਬੋਲੀ ਯਾਰ। ਅ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਬਾਬੂ ਰਾਮ ਹੈ ਜੀ।
ਤੇ ਕੀ ਅ, ਗੱਲਬਾਤ ਹੋਈ ਇੱਥੇ?
ਸਰ ਦੇਖੋ ਗੱਲਬਾਤ ਹੈ, ਮੈਂ ਵੀ ਹੁਣੇ ਦੁਕਾਨ 'ਤੇ ਪਹੁੰਚਿਆ ਸੀ ਆ ਕੇ, ਜਦੋਂ ਮੈਂ ਦੇਖਿਆ ਲਾਟਾਂ ਉੱਪਰ ਨਿਕਲ ਰਹੀਆਂ ਸੀ, ਭੱਜ ਕੇ ਆਏ। ਬਾਕੀ ਇੱਥੇ ਪਹਿਲੇ ਲੱਗੇ ਸੀ ਬੰਦੇ ਸਾਰੇ ਹੀ। ਸਿਲੰਡਰ ਬਾਹਰ ਕਢਾਇਆ ਜਾਂਦਾ ਇੱਥੇ, ਫਿਰ ਗੱਡੀ ਗੁੱਡੀ ਕਢਾਈ ਜਾਂਦੀ ਬਾਹਰ ਕਢਾ ਕੇ, ਫਿਰ ਸਿਲੰਡਰ ਖਿਚਾਇਆ ਜੀ ਅਸੀਂ ਤਾਰ ਪਾ ਕੇ ਪਿੱਛੇ ਬਾਹਰ ਖਿੱਚ ਕੇ ਤਾਂ ਬਾਹਰ ਕੱਢਿਆ ਜੀ। ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜੀ ਇੱਕ ਸੌ ਇੱਕ 'ਤੇ ਜੀ, ਅਤੇ ਚਲੋ ਮੌਕੇ ਦੀ ਫਾਇਰ ਬ੍ਰਿਗੇਡ ਹੀ ਪਹੁੰਚ ਗਈ ਅਤੇ ਹੁਣ ਅੱਗ ਬੁਝੀ ਹੈ ਸਿਲੰਡਰ ਦੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਦੇਖੋ ਕਾਫੀ ਨੁਕਸਾਨ ਹੋ ਗਿਆ, ਮੀਟਰ ਵੀ ਸੜ ਗਿਆ ਇਹਨਾਂ ਦਾ, ਬਿਜਲੀ ਬੁਜਲੀ ਦਾ ਹੋਰ ਆ ਦੇਖੋ ਸਾਰਾ ਜੀ, ਕਾਫੀ ਅੰਦਰ ਵੀ ਨੁਕਸਾਨ ਹੋ ਗਿਆ, ਜੋ ਸਬਜ਼ੀਆਂ ਸੁਬਜ਼ੀਆਂ ਬਣਾਇਆ ਕਰਦੇ, ਰਾਸ਼ਨ ਪਾਣੀ ਹੁੰਦਾ ਜੀ ਸਾਰਾ ਸੜ ਚੁੱਕਿਆ ਜੀ।
ਉੱਦਾਂ ਬਚਾਅ ਹੈ ਨਾ ਜੀ?
ਉੱਦਾਂ ਜਾਨੀ ਬਚਾਅ ਹੋ ਗਿਆ ਜੀ ਸਾਰਾ।
ਇਹ ਕਿੱਥੇ ਕੁ ਘਰ ਹੈ ਇਹਦਾ ਨਾ ਇਹਨਾਂ ਦਾ?
ਇਹ ਆਪਣੇ ਹਿਮਾਲਾ ਸਕੈਨ ਦੇ ਸਾਹਮਣੇ ਹੈ ਜੀ ਬਿਲਕੁਲ ਘਰ, ਇਹ ਯਾਦਵ ਢਾਬੇ ਵਾਲਾ ਜੀ, ਮੇਨ ਮਾਰਕੀਟ ਇੱਥੇ ਬੱਸ ਸਟੈਂਡ ਦੇ ਬੈਕ ਸਾਈਡ 'ਤੇ ਇਹਦਾ ਢਾਬਾ ਜੀ। ਅਤੇ ਰੋਜ਼ ਦੀ ਤਰ੍ਹਾਂ ਜਿੱਦਾਂ ਬਣਾਉਂਦੇ ਸਮਾਨ, ਤੜਕੇ ਉੱਠ ਕੇ ਬੰਦੇ ਲੱਗੇ ਸੀ ਨਾਲ ਹੋਰ ਵੀ ਸਾਰੇ, ਪਰ ਇੰਨਾ ਬਚਾਅ ਹੋ ਗਿਆ, ਬੱਚਿਆਂ ਦਾ ਬਚਾਅ ਹੋ ਗਿਆ। ਜੇ ਸਿਲੰਡਰ ਅੰਦਰ ਫਟ ਜਾਂਦਾ ਫਿਰ ਨੁਕਸਾਨ ਬਹੁਤ ਹੋਣਾ ਸੀ।
अ, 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 कैसे अ, दुर्घटना हुई जी?
कैसे हो इतना ही बताना, इनको पता होगा क्योंकि यही सबसे अंदर।
अच्छा,
तो मैं बाद में आंदा, सिलेंडर जब हो गया।
क्या नाम है आपका?
अर्जुन।
क्या बात हुई यहाँ, क्या बना रहे थे आप?
वो गैस चेंज किया, खाली हुआ तो दूसरा भरा हुआ लगा रहे थे, रेगुलेटर में आग लगी, धड़ाम से गैस निकल रहा था।
कितने बंदे थे काम कर रहे?
दो तीन बंदे थे अंदर काम करने वाले, काम कर रहे थे दो तीन बंदे।
ठीक है। फिर क- कैसे अ, आपने इसके ऊपर काबू डाला?
एक कम्बल डाले, रेता डाले बुझ बुझाने के लिए, कम्बल बुझा नहीं, <clears throat> फिर बाहर निकाल दिए सिलेंडर को। फिर वहाँ भी रेता डाले, वहाँ भी नहीं बुझ रहा, फिर गाड़ी आई, फिर बुझा रहे।
ठीक है।